ਪਾਇਆ ਕਲਿਆਣ ਮਹੱਲਾ ਚੌਥਾ ਮੇਰੇ ਮਨ ਜਪ ਜਪ ਜਗਨਨਾਥੇ ਗੁਰਪ੍ਰਦੇਸ ਹਰਨਾਮ ਤੇ ਆਉ ਸਭ ਕਿਲ ਬਿਖ ਦੁਖ ਲਾਥੇ ਰਹਾਉ ਰਸਨਾ ਇੱਕ ਜਸ ਗਾਏ ਨਾ ਸਾਕੈ ਬਹੁ ਕੀਜੈ ਬਹੁ ਰਸਨਥੇ ਬਾਰ ਬਾਰ ਖਿਨ ਪਲ ਸਭ ਗਾਵਹਿ ਗੁਣ ਕਹਿ ਨਾ ਸਕੈ ਪ੍ਰਭ ਤੁਮੰਥੇ ਹਮ ਬਹੁ ਪ੍ਰੀਤ ਲੱਗੀ ਪ੍ਰਭ ਸੁਆਮੀ અમલોચહં પ્રબ દેખંતે તુમ બડદાતે જી જીન કે તુમ જન હો હમ બિરથે કોઈ માર્ગ પંથ બતાવે પ્રબ કા કહું તિન કો ક્યા દિન થે સબ તન મન અર્પૌ અર્પ અરાપૌ કોઈ મેલે પ્રબ મિલ થે હર કે ગુન બહોત બહોત બહો સોબા હમ તો શિકર કર કર બરન થે ਹਮਰੀ ਮਤ ਵਸਗਤ ਪ੍ਰਭ ਤੁਮਰੇ ਜਨ ਨਾਨਕੇ ਪ੍ਰਭ ਸਮਰਥੇ ਕਲਿਆਣ ਮਹੱਲਾ ਚੌਥਾ ਮੇਰੇ ਮਨ ਜਪ ਹਰ ਗੁਣ اکਤ ਸੁੰਥਈ ਧਰਮ ਅਰਥ ਸਭ ਕਾਮ ਮੋਖ ਹੈ ਜਨ ਪੀਛੈ ਲਗ ਫਿਰ ਥਈ ਰਹਾਉ ਸੋ ਹਰ ਹਰ ਨਾਮ ਧਿਆਵੈ ਹਰ ਜਨ ਜਿਸ ਵਡ ਭਾਗ ਮਥਈ ਜਹਾਂ ਦਰਗਹ ਪ੍ਰਭ ਲੇਖਾ ਮੰਗੈ ਤਹਿ ਛੂਟੈ ਨਾਮ ਧਿਆਏ ਥਈ ਹਮਰੇ ਦੁਖ ਬਹੁ ਜਨਮ ਜਨਮ ਕੇ ਦੁਖ ਹਉ ਮੈ ਮੈਲ ਲਗ ਥਈ ਗੁਰ ਧਾਰ ਕਿਰਪਾ ਹਰ ਜਲ ਨਹਾਾਈ ਸਭ ਕਿਲ ਵਿਖ ਪਾਪ ਗਿ ਥਈ ਜਨ ਕੈ ਰਿ ਦੇ ਅੰਤਰ ਪ੍ਰਭ ਸੁਆਮੀ ਜਨ ਹਰ ਹਰ ਨਾਮ ਪਜ ਥਈ ਜਹ ਅੰਤੀ ਅਵਸਰ ਆਏ ਬਨ ਤਹ ਤਹਿ ਰਾਖੈ ਨਾਮ ਸਾਥੀ ਜਨ ਤੇਰਾ ਜਸ ਗਾਵਹਿ ਹਰ ਹਰ ਪ੍ਰਭ ਹਰ ਜਪਿਓ ਜਗੰਥਈ ਜਨ ਨਾਨਕ ਕੇ ਪ੍ਰਭ ਰਾਖੇ ਸੁਆਮੀ ਹਮ ਪਾਤਰ ਰਖ ਬੁਢ ਥਈ ਕਲਿਆਣ ਮਹੱਲਾ ਚੌਥਾ ਹਮਰੀ ਚਿਤਵਨੀ ਹਰ ਪ੍ਰਭ ਜਾਨੈ ਔਰ ਕੋਈ ਨਿੰਦ ਕਰੈ ਹਰ ਜਨ ਕੀ ਪ੍ਰਭਤਾ ਕਾ ਕਹਿਆ ਇਕ ਤਿਲ ਨਹੀਂ ਮਾਨੈ ਰਹਾਉ ਔਰ ਸਭ ਤਿਆਗ ਸੇਵਾ ਕਰ ਅਚੁਤ ਜੋ ਸਭ ਤੇ ਊਚ ਠਾਕੁਰ ਭਗਵਾਨ ਹੈ ਹਰ ਸੇਵਾ ਤੇ ਕਾਲ ਜੋਹੇ ਨਾ ਸਾਕੇ ਚਰਨੀ ਆਏ ਪਵੈ ਹਰ ਜਨ ਜਾ ਕੋ ਰਾਖਲੇ ਮੇਰਾ ਸੁਆਮੀ ਤਾ ਕੋ ਸਮਤ ਦੇ ਪਹਿ ਕਾਨੈ ਤਾ ਕੋ ਕੋਈ ਅਪਰਨਾ ਸਾਕੇ ਜਾਂ ਕੀ ਭਗਤ ਮੇਰਾ ਪ੍ਰਭ ਮਾਨੈ ਹਰ ਕੇ ਝੋਜ ਵਡਾਣ ਦੇਖ ਜਨ ਜੋ ਖੋਟਾ ਖਰਾ ਇੱਕ ਨਿਮਖ ਪਛਨ ਤਾ ਤੇ ਜਨ ਕੋ ਆਨੰਦ ਭਇਆ ਹੈ ਰਿੱਧ ਸੁਧ ਮਿਲੇ ਖੋਟੇ ਪਛਤਨ ਤੁਮ ਹਰ ਦਾਤੇ ਸਮਰੱਥ ਸੁਆਮੀ ਇਕ ਮੰਗਉ ਤੁਝ ਪਾਸੋ ਹਰ ਦਾਨ ਜਨ ਨਾਨਕ ਕੋ ਹਰ ਕਿਰਪਾ ਕਰ ਦੀਜੈ ਸਦ ਬਸਹਿ ਹਿਰਦੈ ਮੋਹੇ ਹਰ ਚਰਨ ਕਲਿਆਣ ਮਹੱਲਾ ਚੌਥਾ ਰਬ ਕੀ ਜੈ ਕਿਰਪਾ ਨਿਧਾਨ ਹਮ ਹਰ ਗੁਣ ਗਾਵਹਿਂਗੇ ਹਉ ਤੁਮਰੀ ਕਰੋਂ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵਹਿਂਗੇ ਰਹਾਉ ਹਮ ਬਾਰਿਕ ਮੁਗਦ ਇਆਂਨ ਪਿਤਾ ਸਮਝਾਵਹਿਂਗੇ ਸੁੱਤ ਖਿਨ ਖਿਨ ਭੂਲ ਬਿਗਾਰ ਜਗਤ ਪਿਤ ਭਾਵਹਿਂਗੇ ਜੋ ਹਰ ਸੁਆਮੀ ਤੁਮ ਦੇਹੋ ਸੋਈ ਹਮ ਪਾਵਹਿਂਗੇ ਮੋਹਿ ਦੂਜੀ ਨਾਹੀ ਠੌਰ ਜਿਸ ਪਹਿ ਹਮ ਜਾਵਹਿਂਗੇ ਜੋ ਹਰ ਭਾਵੇਂ ਭਗਤ ਤਿਨਾਂ ਹਰ ਭਾਵੇਂਗੇ ਜੋਤੀ ਜੋਤ ਮਲਾਏ ਜੋਤ ਰਲ ਜਾਵਹਿਗੇ ਹਰਿ ਆਪੇ ਹੋਏ ਕਿਰਪਾਲ ਆਪ ਲਿਵ ਲਾਵਹਿਗੇ ਜਨ ਨਾਨਕ ਸਰਨ ਦਵਾਰ ਹਰ ਲਾਜਿਰ ਖਾਵਹਿਗੇ ਛਕਾ 1 ਕਲਿਆਣ ਪੋ ਭਾਲੀ ਮਹੱਲਾ ਚੌਥਾ ਏਕ ਓੰਕਾਰ ਸਤਗੁਰ ਪ੍ਰਸਾਦ ਪਾਰ ਬ੍ਰਹਮ ਪਰਮੇਸ਼ਰ ਸੁਆਮੀ ਦੂਖ ਨਿਵਾਰਨ ਨਾਰਾਇਣੇ ਸਗਲ ਭਗਤ ਜਾ ਚਹੈ ਸੁਖ ਸਾਗਰ ਭਾਵਨੇ ਦ ਤਰਨ ਹਰ ਚਿੰਤਾ ਮਣੀ ਰਹਾਉ ਦੀਨ ਦਿਆਲ ਜਗਦੀਸ਼ ਦਮੋਦਰ ਹਰਿ ਅੰਤਰ ਜਾਮੀ ਗੋਬਿੰਦੇ ਤੇ ਨਿਰਭਉ ਜਿਨ ਸ੍ਰੀ ਰਾਮ ਧਿਆਇਆ ਗੁਰਮਤ ਮਰਾਰ ਹਰ ਮੁਕੰਦੇ ਜਗਦੀਸ਼ਰ ਚਰਨ ਸਰਨ ਜੋ ਆਏ ਤੇ ਜਨ ਭਵ ਨਿਦ ਪਾਰ ਪਰੇ ਭਗਤ ਜਨਾ ਕੀ ਪੈਜ ਹਰ ਰਾਖੈ ਜਨ ਨਾਨਕ ਆਪ ਹਰ ਕਿਰਪਾ ਕਰੇ ਰਾਗ ਕਲਿਆਣ ਮਹੱਲਾ ਪੰਜਵਾ ਘਰ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਹਮਾਰੈ ਇਹ ਕਿਰਪਾ ਕੀਜੈ ਅਲਮ ਕਰੰਦ ਚਰਨ ਕਮਲ ਸਿਓ ਮਨ ਫੇਰ ਫੇਰ ਰੀਜੈ ਰਹਾਉ ਆਨ ਜਲਾਸਿਓ ਕਾਜ ਨਾ ਕਸ਼ੂ ਐ ਹਰ ਬੂੰਦ ਚਾਤਰਖ ਕੋ ਦੀਜੈ ਬਿਨ ਮਿਲ ਬੇ ਨਾਹੀ ਸੰਤੋਖਾ ਪੇਖ ਦਰਸ਼ਨ ਨਾਨਕ ਜੀ ਜੈ ਕਲਿਆਣ ਮਹੱਲਾ ਪੰਜਵਾਂ ਜਾਚਕ ਨਾਮ ਜਾਚੈ ਜਾਚੈ ਸਰਬ ਧਾਰ ਸਰਬ ਕੇ ਨਾਇਕ ਸੁਖ ਸਮੂਹ ਕੇ ਦਾਤੇ ਰਹਾਉ ਕੀਤੀ ਕੀਤੀ ਮੰਗਨ ਮੰਗੈ ਪਾਵਨੀਆਂ ਸੋ ਪਾਈਐ ਸਫਲ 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 ਦਰਸ ਰੇ ਪਰਸ ਪਰਸ ਗੁਨ ਗਾਈਐ ਨਾਨਕ ਤਤ ਤਤ ਸਿਓ ਮਿਲੀਐ ਹੀਰੇ ਹੀਰ ਬਿਧਾਈਐ ਕਲਿਆਣ ਮਹੱਲਾ ਪੰਜਵਾ ਮੇਰੇ ਲਾਲਨ ਕੀ ਸੋਭਾ ਸਾਦ ਨਵਤਨ ਮਨ ਰੰਗੀ ਸੋਭਾ ਰਹਾਉ ਬ੍ਰਹਮ ਮਹੇਸ਼ ਸਿਧ ਮੋਨੀਂਦਰਾ ਭਗਤ ਦਾਨ ਜਸ ਮੰਗੀ ਯੋਗ ਗਿਆਨ ਧਿਆਨ ਸੇਖ ਨਾਗੈ ਸਗਲ ਜਪਹਿ ਤਰੰਗੀ ਕਹੋ ਨਾਨਕ ਸੰਤਨ ਬਲਿਹਾਰੈ ਜੋ ਪ੍ਰਭ ਕੇ ਸਦ ਸੰਗੀ ਕਲਿਆਣ ਮਹੱਲਾ ਪੰਜਵਾਂ ਕਰ ਦੂਜਾ ਏਕ ਓ ਅੰਕਾਰ ਸਤਿਗੁਰ ਪ੍ਰਸਾਦ ਤੇਰੇ ਮਾਨ ਹਰ ਹਰ ਮਾਨ ਨੈਣ ਬੈਨ ਸਰਬਨ ਸੁਣੀਐ ਹੰਗ ਅੰਗੇ ਸੁਖ ਪ੍ਰਾਨ ਰਹਾਉ ਇਤੇ ਉਤ ਦਹਿ ਦਿਸ ਰਵਿਉ ਮੇਰ ਤਿਨ ਹੈ ਸਮਾਨ ਜਤ ਕਤਾ ਤਤ ਪੇਖੀਐ ਹਰ ਪ੍ਰਖ ਪਤ ਪ੍ਰਧਾਨ ਸਾਧ ਸੰਗ ਭ੍ਰਮ ਭੈ ਮਿਟੇ ਕਥੇ ਨਾਨਕ ਬ੍ਰਹਮ ਗਿਆਨ ਕਲਿਆਣ ਮਹੱਲਾ ਪੰਜਵਾਂ ਗੁਨਨਾਦ ਧੁਨ ਅਨੰਦ ਬੇਦ ਕਥਤ ਸੁਨਤ ਮਨ ਜਨਾ ਮਿਲ ਸੰਤ ਮੰਡਲੀ ਰਹਾਉ ਗਿਆਨ ਧਿਆਨ ਮਾਨ ਦਾਨ ਮਾਨ ਰਸਕ ਰਸਨ ਨਾਮ ਜਪਤ ਅਹ ਪਾਪ ਖੰਡਲੀ ਜੋਗ ਜੁਗਤ ਗਿਆਨ ਭੁਗਤ ਸੁਰਤ ਸ਼ਬਦ ਤਤ ਬੀਤੇ ਜਪ ਤਪ ਅਖੰਡਲੀ ਓਤ ਪੋਤ ਮਿਲ ਜੋਤ ਨਾਨਕ ਕਸ਼ੂ ਦੁਖ ਨਾ ਡੰਡਲੀ ਕਲਿਆਣ ਮਹੱਲਾ ਪੰਜਵਾ ਕੌਣ ਬਿਦ ਤਾ ਕੀ ਕਹਾ ਕਰੂੰ ਧਰਤ ਧਿਆਨ ਗਿਆਨ ਸ਼ਸਤਰ ਗਿਆ ਹਜ਼ਾਰ ਪਦ ਕੈਸੇ ਜਰੂ ਰਹਾਉ ਵਿਸ਼ਨ ਮਹੇਸ਼ ਸਿਧ ਮੁਨ ਇੰਦਰਾ ਕੈ ਦਰ ਸਰਨ ਪਰਉ ਕਾਹੂ ਪਹਿਰਾਜ ਕਾਹੂ ਪਹਿ ਸੁਰਗਾ ਕੋਟ ਮਦੇ ਮੁਕਤ ਕਾਹੂ ਕਹੋ ਨਾਨਕ ਨਾਮ ਰਸ ਪਾਈਐ ਸਾਧੂ ਚਰਨ ਗਾਹੂ ਕਲਿਆਣ ਮਹੱਲਾ ਪੰਜਵਾਂ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੇ ਗਰਬ ਜੋਨ ਕਲ ਕਾਲ ਜਾਲ ਦੁਖ ਬਨਾਸ਼ਨ ਹਰ ਰੱਖੇ ਰਹਾਉ ਨਾਮ ਧਾਰੀ ਸਰਨ ਤੇਰੀ ਪ੍ਰਭ ਦਿਆਲ ਟੀਕ ਮੇਰੀ ਆਨਾਤ ਦੀਨ ਆਸਵੰਤ ਨਾਮ ਸੁਆਮੀ ਮਨਹਿ ਮੰਤ ਤੁਜ ਬਿਨਾ ਪ੍ਰਭ ਕਿਛੂ ਨਾ ਜਾਣੂ ਸਰਬ ਜੋਗ ਮਹਿ ਤੁਮ ਪਛਾਨੂ ਹਰ ਮਨ ਬਸੇ ਨਿਸਬਾਸਰੋ ਗੋਬਿੰਦ ਨਾਨਕੇ ਆਸਰੋ ਕਲਿਆਣ ਮਹੱਲਾ ਪੰਜਵਾਂ ਮਨ ਤਨ ਜਾਪੀਐ ਪਗਵਾਨ ਗੁਰਪੂਰੇ ਸੋ ਪ੍ਰਸੰਨ ਭਈ ਸਦਾ ਸੂਖ ਕਲਿਆਣ ਰਹਾਉ ਸਰਬ ਕਾਰਜ ਸਿਧ ਭਈ ਗਾਏ ਗੁਣ ਗੋਪਾਲ ਮਿਲ ਸਾਧ ਸੰਗਤ ਪ੍ਰਭੂ ਸਿਮਰੇ ਨਾਠਿਆ ਦੁਖ ਕਾਲ ਕਰ ਕਿਰਪਾ ਪ੍ਰਭ ਮੇਰਿਆ ਕਰੂੰ ਦਿਨ ਰਹਿਨ ਸੇਵ ਨਾਨਕ ਦਾਸ ਸਰਨਾਗਤੀ ਹਰ ਪੁਰਖ ਪੂਰਨ ਦੇਵ ਕल्याण ਮਹੱਲਾ ਪੰਜਵਾਂ ਪ੍ਰਭ ਮੇਰਾ ਅੰਤਰ ਜਾਮੀ ਜਾਨ ਕਰ ਕਿਰਪਾ ਪੂਰਨ ਪਰਮੇਸ਼ਰ ਨਿਸ਼ਚਲ ਸੱਚ ਸ਼ਬਦ ਨੀਸ਼ਾਨ ਰਹਾਉ ਹਰ ਬਿਨਿਆਨ ਨਾ ਕੋਈ ਸਮਰੱਤ ਤੇਰੀ ਆਸ ਤੇਰਾ ਮਨ ਤਾਨ ਸਰਬ ਘਟਾਂ ਕੇ ਦਾਤੇ ਸੁਆਮੀ ਦੇਹੇ ਸੋ ਪਹਿਰਣ ਖਾਨ ਸੁਰਤ ਮਤ ਚਤਰਾਈ ਸੋਭਾ ਰੂਪ ਰੰਗ ਧਨ ਮਾਨ ਸਰਬ ਸੂਖ ਆਨੰਦ ਨਾਨਕ ਜਪ ਰਾਮ ਨਾਮ ਕਲਿਆਣ ਕਲਿਆਣ ਮਹੱਲਾ ਪੰਜਵਾਂ ਹਰ ਚਰਨ ਸਰਨ ਕਲਿਆਣ ਕਰਨ ਪ੍ਰਭ ਨਾਮ ਪਤਤ ਪਾਵਨ ਰਹਾਉ ਸਾਧ ਸੰਗ ਜਪਨ ਸੰਗ ਜਮ ਕਾਲ ਤਿਸ ਨਾਮ ਖਾਮ ਨੂੰ ਮੁਕਤ ਜੁਗਤ ਅਨਕ ਸੂਖ ਹਰ ਭਗਤ ਲਵੈ ਨਾ ਲਾਵਨ ਪ੍ਰਭ ਦਰਸ ਲੋਭਦ ਦਾਸ ਨਾਨਕ ਬਹੁੜੀ ਜੂਨ ਨਾ ਧਾਮ ਲੋ ਕਲਿਆਣ ਮਹੱਲਾ